ਲੰਗਰ ਚੱਲੇ ਗੁਰ ਸ਼ਬਦ, ਹਰ ਤੋਟ ਨਾ ਆਵੇ ਖੱਟੀਐ। ਤੇ ਗੁਰੂ ਨਾਨਕ ਨੇ kirpa ਕੀਤੀ ਹੈ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀਆਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਬਖਸ਼ਿਆ ਗੁਰੂ ਦੇ ਸ਼ਬਦ ਦਾ ਲੰਗਰ ਸਾਰੇ ਖੋਲ ਦਿੱਤਾ ਹੈ। ਲੰਗਰ ਚੱਲੇ ਗੁਰ, ਆ ਕਿਹਨਾਂ ਦਾ ਲੰਗਰ ਚੱਲ ਰਿਹਾ ਹੈ? ਇਹ ਉਹੀ ਚੱਲ ਰਿਹਾ ਹੈ। ਮਤਾ ਕੋਈ ਕਹਿ ਦੇ ਇੱਥੇ ਸਿੱਖ ਕਥਾ ਕਰਦਾ ਕਿ ਇਹ ਮੈਂ ਕਰ ਰਿਹਾ ਹਾਂ, ਇਹ ਮੂਰਖਤਾ ਹੁੰਦੀ ਹੈ। ਠੀਕ ਹੈ ਨਾ ਜੀ? ਇਹ ਗੁਰੂ ਨਾਨਕ ਦੀ ਦਾਤ ਹੈ, ਬੁੱਧੀ ਉਸਨੇ ਦੇਣੀ ਹੈ, ਸਭ ਕੁਝ ਉਸਨੇ ਦੇਣਾ ਹੈ। ਤੇ ਕਿਤੇ ਇਹ ਨਾ ਹੋ ਜੇ ਬਹੁਤ ਹੰਕਾਰ ਹੋਵੇਂ ਮੇਰੀ, ਵੀ ਤੇਰਾ ਕੀ ਵਿੱਚ, ਬਸ ਮੇਰਾ ਇਹਦੇ ਚ ਹੰਕਾਰ ਹੀ ਹੈ, ਹੋਰ ਤਾਂ ਕੁਛ ਨਹੀਂ ਹੈ। ਇਸ ਦੇ ਪਾਸੇ ਨੂੰ ਨਾ ਜਾਓ, ਹੈ ਨਾ ਜੀ? ਬਾਕੀ ਸਭ ਕੁਛ ਤੇਰਾ ਹੈ, ਬਸ ਜਿਹੜਾ ਹੰਕਾਰ ਕਰਨਾ ਉਹੀ ਮੇਰਾ, ਹੋਰ ਤਾਂ ਕੁਛ ਨਹੀਂ ਹੈ। ਤੋ ਪਾਤਸ਼ਾਹ ਲੰਗਰ ਚਲੇ ਗੁਰ ਸ਼ਬਦ, ਇਤਨੀਆਂ ਪ੍ਰੀਖਿਆ ਹੈ। ਹੁਣ ਕੀ ਹੈ, ਚੌਵੀ ਘੰਟੇ ਅੰਦਰੋਂ ਇਹ ਲੰਗਰ ਚੱਲਦਾ ਪਿਆ ਹੈ। ਲੰਗਰ ਚੱਲੇ ਗੁਰ ਸ਼ਬਦ, ਹਰ ਹਰ ਤੋਟ ਨਾ ਆਵੇ ਖੱਟੀਏ। ਕਹਿੰਦੇ ਕਿ ਇਹੋ ਜਿਹਾ ਲੰਗਰ ਚੱਲਿਆ ਹੈ ਜਿਸ ਦਾ ਨਾ ਤੋਟਾ ਆਇਆ ਹੈ ਤੇ ਨਾ ਹੀ ਆਉਣਾ ਹੈ। ਖਰਚੇ ਦਿੱਤ ਖਸ਼ਮ ਦੀ, ਆਪ ਖੈਦੀ ਖੈਰ ਦਵੱਟੀ ਹੈ। ਖਰਚੇ ਜੋ ਦਿੱਤਾ ਹੈ ਗੁਰੂ ਨੇ ਬਖਸ਼ੀਸ਼, ਆਦ ਗੁਰੇ ਨੇ ਜਗਾਦ ਗੁਰੇ ਨੂੰ ਦਿੱਤੀ ਹੈ, ਹੈ ਨਾ ਜੀ? ਉਸ ਨੂੰ ਕੀ ਹੈ ਕਿ ਖਰਚੇ ਕਹਿੰਦੇ ਆਪਣੇ ਕੋਲੇ ਨਾ ਕੁਛ ਹੈ, ਜਿੰਨਾ ਕੁਛ ਕਹਿੰਦੇ ਵਰਤਾ ਰਹੇ ਆ, ਖਰਚ ਰਹੇ ਆ, ਇਹ ਤੇ ਗੁਰੂ ਨਾਨਕ ਦੀ ਦਾਤ ਹੀ ਸਾਰੀ ਵਰਤ ਰਹੀ ਹੈ। ਖਰਚੇ ਦਿੱਤ ਖਸ਼ਮ ਦੀ, ਮੇਰੇ ਖਸ਼ਮ ਨੇ ਦਿੱਤਾ ਹੈ ਮੈਨੂੰ। ਖਰਚੇ ਦਿੱਤ ਖਸਮ ਦੀ, ਆਪ ਖੈਦੀ, ਕਹਿੰਦੇ ਰੱਜ ਕੇ ਪੂਰਨ ਤੌਰ ਤੇ ਰਾਤ ਤੇ ਦਿਨ ਇਹਦੇ ਵਿੱਚ ਅਸੀਂ ਵੀ ਤ੍ਰਿਪਤ ਰਹਿੰਦੇ ਹਾਂ। ਆਪ ਖੈਦੀ ਖੈਰ ਦਵੱਟੀਐ, ਤੇ ਦੱਬ ਦੱਬ ਕੇ ਰਾਤ ਤੇ ਦਿਨ ਇਸ ਨੂੰ ਅਸੀਂ ਆਪਣੇ ਸਿੱਖਾਂ ਨੂੰ ਵੀ ਵਰਤਾ ਵਰਤਾ ਕੇ ਰਜਾ ਰਹੇ ਹਾਂ। ਆਪ ਖੈਦੀ ਖੈਰ ਦਵੱਟੀਏ, ਹੋਵੇ ਸ਼ਿਫਤ ਖਸ਼ਮ ਦੀ, ਨੂਰ ਅਰਸੋ ਕੁਰਸ਼ੋ ਝੱਟੀਐ। ਠੀਕ ਹੈ ਨਾ ਜੀ? ਅਰਸ਼ੋਂ ਅਰਸਾਂ ਤੋਂ ਕੁਰਸ਼ੋ ਕੁਰਸ਼ ਹੁੰਦਾ ਹੈ, ਜਿੱਦਾਂ ਚੰਦਰਮਾ ਹੈ, ਸੂਰਜ ਹੈ, ਉਹਦੀ ਟਿੱਕੀ ਹੈ ਜਿਹੜੀ, ਜਿਹੜੀਆਂ ਉਹਦੇ ਵਿੱਚੋਂ ਕਿਰਨਾਂ ਨਿਕਲਦੀਆਂ ਨੇ। ਠੀਕ ਹੈ ਨਾ ਜੀ? ਮਹਾਰਾਜ ਕੀ ਕਹਿੰਦੇ ਨੇ ਕਿ ਹੋਵੇ ਸਿਫਤ, ਇਹ ਸਿਫਤ ਹੋ ਰਹੀ ਹੈ। ਨੂਰ ਕਹਿੰਦੇ ਜਿਸ ਤਰ੍ਹਾਂ ਸੂਰਜ ਤੇ ਚੰਦਰਮੇ ਦੇ ਵਿੱਚੋਂ ਆ ਕੇ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਜਿਸ ਵੇਲੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਮੁਖ ਦੇ ਵਿੱਚੋਂ ਇਹ ਪਾਵਨ ਪਵਿੱਤਰ ਰੱਬੀ ਪ੍ਰਕਾਸ਼ ਦੇ ਅੰਮ੍ਰਿਤ ਵਚਨ ਚੱਲਦੇ ਨੇ, ਤੇ ਉਸ ਵੇਲੇ ਸਿੱਖਿਆਂ ਦੀ ਜਿਹੜੀ ਧਰਤੀ ਹੈ ਹਿਰਦਾ, ਉਸ ਦੇ ਉੱਤੇ ਇਹ ਕਿਰਨਾਂ ਅੰਮ੍ਰਿਤ ਝਰਦਾ ਹੈ।
ਨੂਰ ਅਰਸ਼ੋਂ ਕੁਰਸ਼ੋਂ ਝਟੀਏ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਏ। ਇਹ ਨੇ ਗੁਰੂ ਅੰਗਦ ਦੇਵ ਪਾਤਸ਼ਾਹ, ਜੁਗਾਦ ਗੁਰੇ ਨਮਹਿ। ਤੁਧ ਡਿਠੇ ਦੇਖਣਾ ਹੈ ਤੇ ਮਲ ਜਨਮਾਂ ਦੀ ਕੱਟੀ ਜਾਵੇ। ਸੱਚ ਜੇ ਗੁਰ ਫਰਮਾਇਆ ਕਿਉ ਏਦੂ ਬੋਲੂ ਹਟੀਐ। ਜੋ ਗੁਰਾਂ ਨੇ ਵਚਨ ਇਹ ਸੱਚੇ ਕੀਤੇ ਨੇ, ਹੇ ਸੱਚੇ ਪਾਤਸ਼ਾਹ, ਇਹ ਆਪ ਜੀਆਂ ਦੇ ਪਵਿੱਤਰ ਵਚਨ ਇਹ ਤੁਹਾਡੇ ਸਿੱਖਾਂ ਦੀ ਰਸਨਾ ਦੇ ਉੱਤੇ ਸਦਾ ਹੀ ਬੋਲਦੇ ਰਹਿਣ। ਇਹਨਾਂ ਨੂੰ ਬੋਲਣ ਤੋਂ ਨਾ ਅਸੀਂ ਕਦੀ ਹਟੀਏ ਬਾਣੀ ਤੋਂ। ਕਿਉ ਏਦੂ ਬੋਲੂ ਹਟੀਏ।